ਉਸ ਦਿਨ ਐਤਵਾਰ ਹੋਣ ਕਾਰਨ ਸਾਰਾ ਪਰਿਵਾਰ ਘਰ ਹੀ ਸੀ। ਐਤਵਾਰ ਨੂੰ ਮਜ਼ਾਕ ਨਾਲ ਬਖ਼ਤਵਾਰ ਕਹਿਣ ਵਾਲੀ ਉਸ ਦੀ ਪਤਨੀ ਸਵੇਰ ਤੋਂ ਹੀ ਘਰੇਲੂ ਕੰਮਾਂ-ਕਾਰਾਂ ਵਿੱਚ ਉਲਝੀ ਹੋਈ ਸੀ। ਉਸ ਨੇ ਤਕਰੀਬਨ ਘਰ ਦਾ ਸਾਰਾ ਹੀ ਕੰਮ ਨਿਬੇੜ ਲਿਆ ਸੀ। ਸਵੇਰ ਦੇ 9:30 ਦਾ ਸਮਾਂ ਹੋ ਚੁੱਕਾ ਸੀ, ਪਰ ਪਤੀ ਅਜੇ ਵੀ ਅਖ਼ਬਾਰ ਤੋਂ ਨਜ਼ਰਾਂ ਹਟਾਉਣ ਦਾ ਨਾਂ ਨਹੀਂ ਸੀ ਲੈ ਰਿਹਾ। ਪਤਨੀ ਦੇ ਮਨ ਵਿੱਚ ਖਿਝ ਆ ਰਹੀ ਸੀ, ਇਹ ਕੀ ਪੜ੍ਹਦੇ ਰਹਿੰਦੇ ਨੇ ਸਾਰਾ ਦਿਨ ਅਖ਼ਬਾਰਾਂ ਵਿੱਚ? ਐਡਾ ਚਸਕਾ ਵੀ ਕੀ ਆਖ ਬਈ ਛੁੱਟੀ ਵਾਲੇ ਦਿਨ ਵੀ ਬੰਦਾ ਸਭ ਕਾਸੇ ਤੋਂ ਬੇਨਿਆਜ਼ ਹੋ ਕੇ ਸਾਰਾ ਸਮਾਂ ਅਖ਼ਬਾਰ ਨਾਲ ਹੀ ਚਿੰਬੜਿਆ ਰਹੇ। ਹੇਠੋਂ ਉੱਤੋਂ ਹਫ਼ਤੇ ਵਿੱਚ ਕੁੱਲ ਇੱਕੋ ਹੀ ਤਾਂ ਛੁੱਟੀ ਹੁੰਦੀ ਹੈ ਐਤਵਾਰ ਦੀ, ਉਸ ਦਿਨ ਵੀ ਬੰਦਾ ਇਉਂ ਰੁੱਝਿਆ ਰਹੇ, ਫਿਰ ਮੇਰੇ ਵਰਗੀ ਘਰ ਦੀ ਕਬੀਲਦਾਰੀ ਦੀ ਕੋਈ ਗੱਲ ਕਿਹੜੇ ਵੇਲੇ ਸਾਂਝੀ ਕਰੇ ਇਹੋ ਜਿਹੇ ਬੰਦੇ ਨਾਲ? ਗੁੱਸੇ ਨਾਲ ਉੱਬਲਦੀ ਹੋਈ ਉਹ ਪਤੀ ਦੀ ਕੁਰਸੀ ਲਾਗੇ ਜਾ ਖੜ੍ਹੀ ਹੋਈ ਅਤੇ ਬੋਲੀ, ਕਦੇ ਘਰ ਦੇ ਮਸਲਿਆਂ ਵਾਸਤੇ ਵੀ ਭੋਰਾ-ਮਾਸਾ ਟਾਈਮ ਕੱਢ ਲਿਆ ਕਰੋ, ਸਾਰਾ ਦਿਨ ਇਸ ਅਖ਼ਬਾਰ ਜਿਹੇ ਨਾਲ ਹੀ ਅੱਖਾਂ ਜੋੜੀ ਰੱਖਦੇ ਹੋ। ਉਸ ਨੇ ਆਪਣੇ ਵੱਲੋਂ ਤਕੜਾ ਨਿਹੋਰਾ ਮਾਰਦਿਆਂ ਕਿਹਾ। ਹਾਂ, ਹੁਣ ਦੱਸ ਕੀ ਗੱਲ ਹੈ? ਅਖ਼ਬਾਰ ਪਰ੍ਹੇ ਹਟਾਉਂਦਿਆਂ ਉਸ ਨੇ ਵੀ ਮੱਥੇ ਉੱਤੇ ਤਿਊੜੀ ਪਾ ਲਈ ਸੀ। ਗੱਲ ਕਿਤੇ ਇੱਕ-ਅੱਧੀ ਹੁੰਦੀ ਹੈ, ਕਬੀਲਦਾਰੀ ਦੀਆਂ ਸਮੱਸਿਆਵਾਂ ਤੁਹਾਨੂੰ ਕਿਹੜਾ ਦਿਸਦੀਆਂ ਨਹੀਂ? ਦੋਵੇਂ ਕੁੜੀਆਂ ਕੋਠਿਓਂ ਉੱਚੀਆਂ ਹੋਈਆਂ ਪਈਆਂ ਨੇ, ਇਹਨਾਂ ਦੇ ਵਿਆਹ-ਮੰਗਣੇ ਦੀ ਵੀ ਕੋਈ ਸਲਾਹ-ਬਲਾਹ ਕਰਨੀ ਹੁੰਦੀ ਹੈ ਆਪਾਂ ਦੋਹਾਂ ਜੀਆਂ ਨੇ ਕਿ ਨਹੀਂ? ਤੁਹਾਨੂੰ ਤਾਂ ਨਾ ਕੋਈ ਫ਼ਿਕਰ ਨਾ ਫ਼ਾਕਾ, ਕਦੇ ਕੀਤੀ ਹੈ ਕੁੜੀਆਂ ਬਾਰੇ ਮੇਰੇ ਨਾਲ ਗੱਲ? ਬੱਸ ਛੁੱਟੀ ਵਾਲੇ ਦਿਨ ਆਹ ਅਖ਼ਬਾਰ ਜਿਹਾ ਲੈ ਕੇ ਬੈਠ ਜਾਂਦੇ ਹੋ। ਅੱਛਾ ਅੱਛਾ, ਹੁਣ ਸਮਝਿਆ ਮੈਂ ਮੈਡਮ ਜੀ ਦੀ ਨਾਰਾਜ਼ਗੀ ਦਾ ਕਾਰਨ। ਓਏ ਭਲੀਏ ਲੋਕੇ, ਹੋਰ ਭਲਾ ਮੈਂ ਕੀ ਕਰੀ ਜਾਨਾਂ ਸਵੇਰ ਦਾ? ਇਸੇ ਕੰਮ ਵਾਸਤੇ ਤਾਂ ਮੈਂ ਮਗ਼ਜ਼ ਪਚੀ ਕਰੀ ਜਾਨੈਂ ਮੂੰਹ ਝਾਖਰੇ ਦਾ। ਪੰਜਾਬੀ ਦੇ ਮਸ਼ਹੂਰ ਅਖ਼ਬਾਰਾਂ ਵਿੱਚ ਹਰ ਐਤਵਾਰ ਤਿੰਨ-ਚਾਰ ਵਰਕੇ ਬਾਹਰਲੇ-ਅੰਦਰਲੇ ਰਿਸ਼ਤਿਆਂ ਦੀ ਐਡ ਨਾਲ ਹੀ ਭਰੇ ਹੁੰਦੇ ਨੇ, ਉਹੀ ਤਾਂ ਮੈਂ ਵੇਖੀ ਜਾਨਾਂ ਸਵੇਰ ਦਾ। ਹੋਰ ਕਿਤੇ ਤੇਰੇ ਭਾ ਦਾ ਮੈਨੂੰ ਕੋਈ ਫ਼ਿਕਰ ਹੀ ਨੀਂ ਆਵਦੀਆਂ ਧੀਆਂ ਦਾ? ਬਲਬੀਰ ਸਿੰਘ ਦੀ ਗੱਲ ਸੁਣ ਕੇ ਤੇਜ ਕੌਰ ਦਾ ਗੁੱਸਾ ਕਫ਼ੂਰ ਹੋ ਗਿਆ ਸੀ। ਫਿਰ ਉਹ ਸਹਿਜ ਨਾਲ ਬੋਲੀ, "ਫੇਰ ਆਇਆ ਕੋਈ ਚੱਜ ਹਾਲ ਦਾ ਰਿਸ਼ਤਾ ਨਿਗਾਹ ਵਿੱਚ ਕਿ ਨਹੀਂ?" ਦਰਅਸਲ ਮੈਂ ਆਪਣੀ ਜੱਸੀ ਵਾਸਤੇ ਕਿਸੇ ਬਾਹਰਲੇ ਰਿਸ਼ਤੇ ਦੀ ਤਲਾਸ਼ ਵਿੱਚ ਹਾਂ। ਕੋਈ ਵਧੀਆ ਜਿਹਾ ਬਾਹਰਲਾ ਰਿਸ਼ਤਾ ਮਿਲ ਜਾਵੇ ਕੇਰਾਂ ਤਾਂ ਆਪਣੀ ਬੱਲੇ-ਬੱਲੇ ਹੋਜੂ ਸਾਰੇ ਪਿੰਡ ਵਿੱਚ। ਦੇਖ ਲਓ, ਮਰਜ਼ੀ ਹੈ ਥੋਡੀ, ਪਰ ਇਹਨਾਂ ਬਾਹਰਲਿਆਂ ਨੇ ਤਾਂ ਬਾਹਲੇ ਹੀ ਮੂੰਹ।